ਜੀ ਅੰਮ੍ਰਿਤ ਛਕ ਲਿਆ। ਸੱਚੇ ਪਾਤਸ਼ਾਹ, ਪੰਜ ਬਾਣੀਆਂ ਦੇ ਵਿੱਚੋਂ ਕੋਈ ਵੀ ਬਾਣੀ ਦਾ ਜਾਪ ਸਿੱਖ ਨਾ ਕਰਦਾ ਹੋਵੇ, ਬੱਜਰ ਕੁਰਹਿਤਾਂ ਤੋਂ ਨਾ ਬਚਿਆ ਹੋਵੇ, ਤਮਾਕੂ ਬੀੜੇ ਵਾਲੇ ਦੇ ਹੱਥੋਂ ਛਕ ਲੈਣਾ, ਸ਼ਰਾਬ ਵੀ ਛਕ ਲੈਣੀ, ਅੰਮ੍ਰਿਤ ਵੀ ਛਕਿਆ ਹੋਵੇ, ਮਹਾਰਾਜ ਕੀ ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਸਕਦੀ? ਮਹਾਰਾਜ ਕਹਿੰਦੇ ਨਹੀਂ, ਇੰਨਾ ਅਸੀਂ ਜ਼ਰੂਰ ਕਰ ਸਕਦੇ ਵੀ ਉਹਦਾ ਅਗਲਾ ਜੀਵਨ ਜਿਹੜਾ ਗੁਰਸਿੱਖਾਂ ਦੇ ਘਰ ਦੇ ਅੰਦਰ ਦੇ ਦਿਆਂਗੇ। ਉਹਨਾਂ ਕਿਹਾ ਮਹਾਰਾਜ, ਇਹ ਸਤ ਸੰਗਤ ਜੀ ਪਾਵਨ ਬਚਨ ਸ਼ਹੀਦ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਰਸਨਾ ਦੇ ਵਿੱਚੋਂ ਇਹ ਬਚਨ ਨਿਕਲੇ ਔਰ ਲਿਖਤ ਰੂਪ ਦੇ ਅੰਦਰ ਵੀ ਸਤ ਸੰਗਤ ਜੀ ਸਾਨੂੰ ਗ੍ਰੰਥਾਂ ਦੇ ਅੰਦਰ ਇਹ ਬਚਨ ਮਿਲਦੇ ਆ। ਬਾਰ-ਬਾਰ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਜੀ ਫਿਰ ਵੀ ਕੋਈ ਸਿੱਖ ਮਰਯਾਦਾ ਨਾ ਰੱਖੀ, ਨਾ ਨਿਤਨੇਮ ਕਰਦਾ ਹੋਇਆ, ਤੇ ਮਹਾਰਾਜ ਕੀ ਮੁਕਤੀ ਦੀ ਪ੍ਰਾਪਤੀ? ਮਹਾਰਾਜ ਕਹਿੰਦੇ ਫਿਰ ਵੀ ਉਹਨੂੰ ਗੁਰਸਿੱਖਾਂ ਦੇ ਘਰ ਦੇ ਅੰਦਰ ਜੀਵਨ, ਜਿਸ ਦੀਆਂ ਰਗਾਂ ਦੇ ਅੰਦਰੋਂ ਸਤ ਸੰਗਤ ਜੀ ਉਸ ਪਾਵਨ ਖੰਡੇ ਬਾਟੇ ਦੀ।